ਸਤਿ ਸ੍ਰੀ ਅਕਾਲ ਮਿੱਤਰੋ, ਸਵਾਗਤ ਹੈ ਤੁਹਾਡਾ ਨਵੇਂ ਬਲੌਗ ਦੇ ਵਿੱਚ ਤੇ ਉਮੀਦ ਕਰਦੇ ਹਾਂ ਕਿ ਸਭ ਠੀਕ ਠਾਕ ਹੋਣਗੇ, ਚੜ੍ਹਦੀ ਕਲਾ ਚ ਹੋਵੋਗੇ। ਤੇ ਗਾਡਰ ਰਹਿ ਗਏ ਸਿਰਫ ਤਿੰਨ, ਬਾਕੀ ਹੋ ਗਏ ਇੱਧਰ ਸਾਰੇ, ਤਿੰਨ ਰਹਿ ਗਏ ਆ 20 ਚੋਂ। ਤੇ ਅੱਜ ਆਪਾਂ 2 ਦਿਨਾਂ ਬਾਅਦ ਆਏ ਆ। ਕੱਲ੍ਹ ਇਹਨਾਂ ਪੰਜ ਕੀਤੇ, ਕੱਲ੍ਹ ਨਹੀਂ ਸੀ ਆਏ ਆਪਾਂ। ਤੇ ਉੱਧਰ ਜੰਗਲ ਵਿੱਚ ਦੀ ਰਾਹ ਵੀ ਬਣਾਉਂਦਾ ਪਏ, ਜੰਗਲ ਵਿੱਚ ਦੀ ਅੱਗੇ ਜਾਣੀਆਂ ਕਰੇਨਾਂ, ਪੂਰਾ ਜੰਗਲ ਹੀ ਜੰਗਲ, ਜੰਗਲ ਹੀ ਜੰਗਲ। ਇਹ ਬੰਦੇ ਆਉਂਦੇ ਸਾਡੇ, ਠੰਡ ਲੱਗਦੀ। ਤੈਨੂੰ ਠੰਡ ਨਹੀਂ ਲੱਗਦੀ? ਹੈਂ? ਕੀ ਖਾਣਾ?
नहा धो के आए हैं तो ठंड क्या लगेगा?
हाँ, बाकी सब वैसे ही आए हैं। तू नहा धो गया, ये नहीं नहाता ना।
ये नहीं नहाता।
ये कितने दिन बाद नहाता है?
होली से होली।
होली
से होली। क्यों पानी वेस्ट करना यार?
ਠੀਕ ਹੈ, ਠੀਕ ਹੈ। ਤੂੰ ਨਹਾ ਕੇ ਆਉਣਾ ਡੇਲੀ, ਹੈਂ? ਤੈਨੂੰ ਤਾਂ ਨਹੀਂ ਠੰਡ ਲੱਗਣੀ। ਤੇ ਉਸਤਾਦ ਵੀ ਨਹਾ ਗਏ ਆ।
नहीं, हम तो रोज नहाने वाले हैं।
हाँ, तो फिर उस्ताद ने कोटी पहनी, तू वैसे आ रहा, घूम रहा।
अब वो लौंडा है, अभी तक उसका
शादी नहीं हुई। हाँ।
कुंवारा है।
कुंवारा है अभी तक। चलो, जंगल तो काट दिया लगता है आगे।
जंगल कहाँ काटा है?
हाँ।
आगे बाकी है।
बाकी है अभी। डीजल आ गया, डीजल।
पानी का टंकी आ गया।
पानी का टंकी, डीजल। हाँ, सब किस मेली, खिचमी खमेली। और बढ़िया, कटिंग कुटिंग बहुत बढ़िया कराई। पेमेंट आ गई ना, इसलिए कराई।
नहीं, पेमेंट नहीं है।
आ गया यार ये सारा।
पैसा आया है, पैसा।
पैसा आ गया, वही।
पैसा आया।
चल ठीक है, मिलते हैं।
ओके।
ਚੱਲੇ ਆਂ ਫਿਰ ਆਪਾਂ ਮਿੱਤਰੋ। ਉਹ ਬੰਦਿਆਂ ਨੂੰ ਵੀ ਲੈ ਕੇ ਜਾਣਾ ਡਿਊਟੀ। ਉਹ ਆਪਾਂ ਆ ਗਏ ਕਮਰੇ 'ਚ ਤੇ ਬੰਦੇ ਓਕੇ ਰਿਪੋਰਟ ਹੋ ਗਏ ਨੇ। ਦੋ ਤਿੰਨ ਬੰਦੇ ਹੋਰ ਰਹਿੰਦੇ ਆ ਜੇ ਅੰਦਰ, ਦਿਖਾਉਣੇ ਤੁਹਾਨੂੰ। ਵਾਹ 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 ਵਾਹ, ਖਲਾਰਾ, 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 ਖਲਾਰਾ। ਧੋਈ ਜਾਂਦੇ ਪੈਰ। ਆਪਣੇ ਤਾਲਾ ਹੀ ਵੱਜ ਗਿਆ। ਆ ਜਾਓ ਹੁਣ।
ਮੂੰਹ ਤਾਂ ਮਾਰ ਲਈ, ਰਿੰਗ ਦੋ।
ਹਾਂ। ਉਹ ਵੀ ਮਿੱਤਰੋ, ਮੌਸਮ ਬਹੁਤ ਘੈਂਟ ਹੋਇਆ, ਬੱਦਲਵਾਈ ਜਿਹੀ ਹੋਈ ਹੈ ਤੇ ਆਪਾਂ ਪਹੁੰਚ ਗਏ ਹਾਂ ਸਾਈਡ ਤੇ। ਦੋ ਕਰੇਨਾਂ ਇੱਧਰ ਲੱਗੀਆਂ ਤੇ ਐਕਸਲ ਆਪਣੀ ਕਰੇਨ ਉੱਧਰ ਲੱਗੀ ਆ। ਤੇ ਇਹਦਾ ਘੋੜੇ ਦਾ ਥੋੜ੍ਹਾ ਜਿਹਾ ਕੰਮ ਸੀ ਬ੍ਰੇਕਾਂ ਬਰੂਕਾਂ ਦਾ, ਉਹ ਕਰਨ ਵਾਸਤੇ ਗਿਆ ਤੇ ਆਊਗਾ। ਅੱਜ ਸ਼ਾਇਦ ਮੁਸ਼ਕਿਲ ਹੀ ਆ ਕੰਮ, ਕੱਲ੍ਹ ਨੂੰ ਚੱਲੂਗਾ। ਤੇ ਬਾਕੀ ਬੱਦਲਵਾਈ ਜਿਹੀ ਹੋਈ ਆ, ਮੌਸਮ ਠੰਡਾ ਜਿਹਾ ਹੋਇਆ, ਠੰਡ ਹੋ ਗਿਆ ਹੁਣ ਇੱਥੇ ਮੌਸਮ, ਪਹਿਲਾਂ ਬਹੁਤ ਗਰਮੀ।
ਜਦੋਂ ਸ਼ੁਰੂ ਸ਼ੁਰੂ ਚ ਆਏ ਨਾ, ਉਦੋਂ ਆ ਕੁਝ ਨਹੀਂ, ਕੰਧਾਂ ਕੁੰਧਾਂ ਨਹੀਂ ਸੀ ਹੋਈਆਂ ਤੇ ਰੂਮ ਨਹੀਂ ਸੀ ਮਿਲੇ ਇੱਥੇ ਸਾਨੂੰ। ਦੋ ਦਿਨ ਅਸੀਂ ਕਰੇਨ ਤੇ ਸੁੱਤੇ ਰਹੇ। ਰਾਤ ਨੂੰ ਅਸੀਂ ਕਰੇਨ ਦੀ ਚੈਨ ਤੇ ਆਣ ਕੇ ਸੌਂ ਜਾਣਾ ਤੇ ਦਿਨੇ ਉਹ ਰੁੱਖ ਜਿਹੜਾ, ਉਹ ਜਿਹੜਾ, ਉਹਦੇ ਥੱਲੇ ਜਾ ਕੇ ਸੁੱਤੇ ਰਹਿਣਾ। ਮੈਂ 3-4 ਦਿਨ ਇੱਦਾਂ ਹੀ ਉੱਥੇ ਸੌਂਦੇ ਰਹੇ। ਉਹ ਜਾਮਨੂੰ ਦਾ ਰੁੱਖ ਜਿਹਾ, ਉਹਦੇ ਥੱਲੇ ਸੌਂਦੇ ਰਹੇ ਜਾ ਕੇ ਤੇ ਰਾਤ ਨੂੰ ਆਣ ਕੇ ਅਸੀਂ ਕਰੇਨਾਂ ਦੇ ਚੈਨ ਤੇ ਸੌਂ ਜਾਣਾ। ਉਹ ਪਰਲੀ ਸਾਈਡ ਵੀ ਸੌਂਦੇ ਰਹੇ ਕਈ ਵਾਰ ਦੁਪਹਿਰੇ, ਉੱਧਰ ਛਾਂ ਜ਼ਿਆਦਾ ਗੂੜ੍ਹੀ ਹੁੰਦੀ। ਹੁਣ ਤੇ ਆ ਹੋ ਗਿਆ। ਜਦੋਂ ਸ਼ੁਰੂ ਸ਼ੁਰੂ ਚ ਆਏ ਉਦੋਂ ਵਲੌਗ ਵਲੂਗ ਨਹੀਂ ਬਣਾਉਣੇ ਚਾਲੂ ਕੀਤੇ, ਵਲੌਗ ਤਾਂ ਹੁਣ ਹੀ ਕੀਤੇ। ਇਹ ਹੈਗੀ ਆ ਸੱਤਵੇਂ ਅੱਠਵੇਂ, ਸੱਤਵੇਂ ਮਹੀਨੇ ਦੀ ਗੱਲ ਆ ਉਦੋਂ ਤੋਂ। ਇਹ ਸਾਲਾ ਇਹ ਬੰਦਾ ਇੱਕ ਸਾਡਾ ਹੱਸਦਾ ਹੀ ਰਹਿੰਦਾ। ਇਹਨੇ ਦੰਦ ਕੱਢਦੇ ਰਹਿੰਦੇ, ਦੰਦ ਕੱਢੀ ਜਾਣੇ ਭਾਵੇਂ ਜੋ ਮਰਜ਼ੀ। ਕੱਪੜਾ ਫੇਰ ਇੱਧਰ ਕਿਉਂ ਆ ਗਿਆ? इधर क्या लेने यार? इधर, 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 इधर तो आ, ਬੋਲ ਕੁਛ। ਸਾਲਾ ਸੀ ਇਹਦਾ। ਹੋਰ ਮੈਂ ਜਾਇਜ਼ਾ ਲੈਂਦਾ। ਲਓ ਮਿੱਤਰੋ, ਇਹ ਆਪਣੀ ਖੇਤੀ ਆ ਸਾਰੀ ਤੇ ਨਦੀ ਦੇ ਕਿਨਾਰੇ ਕਿਨਾਰੇ ਆ। ਤੇ ਇਹ ਹੁਣ ਖੇਤੀ ਦਾ ਆਪਾਂ ਤੁਹਾਨੂੰ ਜਾਇਜ਼ਾ ਕਰਾਵਾਂਗੇ, ਜੁੜੇ ਰਹੋ ਆਪਣੇ ਨਾਲ। ਤੁਹਾਨੂੰ ਅੱਗੇ ਅੱਗੇ ਜਾ ਕੇ ਦੱਸਦੇ ਹਾਂ ਕੀ ਕੀ ਲਾਇਆ ਖੇਤੀ ਦੇ ਵਿੱਚ। ਤੇ ਇਹਦੇ ਵਿੱਚ ਆਪਾਂ ਵਿਦਆਊਟ ਸਪਰੇਅ ਤੋਂ ਸਾਰਾ ਤਿਆਰ ਕੀਤੀ ਹੋਈ ਚੀਜ਼ ਤੁਹਾਨੂੰ ਦਿਖਾਉਣੀ ਆ। ਆ ਜਾਓ ਆਪਣੇ ਨਾਲ। ਹਾਂਜੀ ਮਿੱਤਰੋ, ਜਿੱਦਾਂ ਕਿੱਦਾਂ ਤੁਹਾਨੂੰ ਪਤਾ ਸੀ ਕਿ ਆਪਣਾ ਬਹੁਤ ਦਿਨਾਂ ਤੋਂ ਕੰਮ ਨਹੀਂ ਚੱਲਣ ਡਿਆ। ਇੱਧਰ ਦਾ ਮਾਰ ਕੇ ਦਿਖਾ, ਇੱਧਰ ਕੰਮ ਅਜੇ ਉੱਧਰ ਪੀਅਰ ਕੈਪਾਂ ਦੇ ਪੂਰੇ ਮਾਰ ਕੇ ਦਿਖਾ। ਜਿੱਦਾਂ ਪਤਾ ਕਿ ਕੰਮ ਆਪਣਾ ਅਜੇ ਨਹੀਂ ਸੀ ਚੱਲਦਾ ਤੇ ਆਪਾਂ ਨਦੀ ਦੇ ਕਿਨਾਰੇ ਲੈ ਲਈ ਠੇਕੇ ਤੇ ਪੈਲੀ। ਇਹ ਸਾਰੀ ਪੈਲੀ ਆਪਾਂ ਠੇਕੇ ਤੇ ਲੈ ਲਈ ਆ ਤੇ ਛੋਟਾ ਜਿਹਾ ਰੂਟਾਵੇਟਰ ਲੈ ਕੇ ਆਏ। ਦਿਖਾ ਲੱਗ ਜਾਣੇ। ਇਹ ਛੋਟਾ ਜਿਹਾ ਰੂਟਾਵੇਟਰ ਲੈ ਕੇ ਆਏ ਆ ਤੇ ਇਹ ਪੈਲੀ ਆਪਾਂ ਠੇਕੇ ਤੇ ਕਿੰਨੇ ਨੂੰ ਲਈ ਆ? 61,000, 61,000 ਨੂੰ। ਆ ਜਾ ਅੱਗੇ ਦਿਖਾਈਏ ਆਪਾਂ ਸਬਜ਼ੀ ਲਾਈ ਜਿਹੜੀ। ਆ ਜਾ। Come on. ਇਹ ਨਦੀ ਦੇ ਕਿਨਾਰੇ ਹੈਗੀ ਆ ਤੇ ਪਾਣੀ ਵੀ ਆਪਾਂ ਨੂੰ ਫ੍ਰੀ ਹੈ, ਮਤਲਬ ਪਾਣੀ ਆਪਾਂ ਇਹਨੂੰ ਇੱਥੋਂ ਹੀ ਪਾ ਲਈਦਾ, ਪੈਲੀ ਨੂੰ ਇੱਥੋਂ ਪਾਣੀ ਦੇ ਦਈਦਾ। ਆ ਔਰ ਤਾਊ ਠੀਕ ਹੈ। ਇਹ ਮਿੱਤਰੋ ਆਪਾਂ ਲਾਏ ਆ ਆਲੂ। ਇਹ ਆਲੂ ਦਿਖਾ, ਆਲੂ, ਇਹ ਭਿੰਡੀਆਂ। ਚੱਲ ਅੱਗੇ ਆ ਜਾ, ਤੁਰਿਆ। ਇਹ ਥੱਲੇ ਬੂਟੇ ਲਾਏ ਤੇ ਪੈਰ ਨਹੀਂ ਰੱਖਣਾ ਸੀ। ਔਰਗਨ ਖੇਤੀ ਕਰਨੀ ਆਪਾਂ, ਔਰਗਨ, ਬਿਨਾਂ ਵਿਦਆਊਟ ਸਪਰੇਅ ਤੋਂ ਕੋਈ ਚੀਜ਼ ਨਹੀਂ ਆਪਾਂ ਇਹਨੂੰ ਜ਼ਹਿਰੀਲੀ ਪਾਉਣੀ। ਇਹ ਔਰਗਨ ਖੇਤੀ ਹੈ। ਆ ਜਾ ਆਪਾਂ ਅੱਗੇ ਅੱਗੇ ਦਿਖਾਉਣੀ। ਇਹ ਸਾਗ ਵਿਖਾ ਆਪਣਾ, ਸਰਸੋਂ ਦਾ ਸਾਗ, ਮੱਕੀ ਦੀ ਰੋਟੀ। ਇੱਥੋਂ ਲੈ ਕੇ ਜਾਈਏ, ਸਾਗ ਬਣਾਵਾਂਗੇ ਸਾਗ। ਆਪਾਂ ਫੇਰ ਕਰਨ ਲੱਗੇ ਸ਼ੁਰੂ। ਅੱਗੇ ਥੋੜ੍ਹੀ ਜਿਹੀ ਵਿੱਚ ਹੇਰਾ ਫੇਰੀ ਹੋ ਗਈ ਸੀ। ਇਹ ਆਪਣਾ ਸਾਗ, ਠੀਕ ਹੈ, ਔਰਗੈਨਿਕ ਖੇਤੀ। ਆ ਜਾ ਅੱਗੇ ਅੱਗੇ, ਆਪਾਂ ਹੋਰ ਵੀ ਵਿਖਾਉਣੇ ਚੀਜ਼ਾਂ।
ਇਹ ਪੈਰ ਨਾ ਰੱਖ ਦੀਂ ਬੂਟਿਆਂ ਦੇ, ਧਿਆਨ। ਇਹ ਭਿੰਡੀਆਂ, ਇਹ ਮੱਕੀ। ਇਹ ਆਪਣੇ ਗੋਭੀ ਆ ਗਈ ਅੱਜ। ਇਹ ਆ ਗਈ ਗੋਭੀ। ਇਹ ਗੋਭੀ ਦੀ ਪਨੀਰੀ ਆ, ਤਿਆਰ ਹੁੰਦੀ ਆ। ਇਹ ਵੀ ਆਪਾਂ ਇੱਥੇ ਲਾਉਣੀ ਆ। ਤੇ ਬੜੀ ਮੱਕੀ ਬਹੁਤ ਸੋਹਣੀ। ਇੱਥੇ ਖਲੋ ਜਾ, ਇੱਕ ਫੋਟੋ ਖਿੱਚਦੇ, ਉੱਥੇ ਖਲੋ। ਇਹ ਜਿੰਨੇ ਦਿਨ ਆਪਣਾ ਇੱਥੇ ਕੰਮ ਨਹੀਂ ਚੱਲਦਾ, ਓਨੇ ਦਿਨ ਆਪਾਂ ਇੱਥੇ ਸਬਜ਼ੀਆਂ ਦੀ ਦੇਖਭਾਲ ਕਰਾਂਗੇ। ਤੇ ਆਜੋ, ਤਾਊ ਆ ਗਿਆ ਤੇ ਚਲਾ ਕੇ ਦੇਖਦੇ ਆ ਕਿੱਦਾਂ ਚੱਲਦਾ। ਆਜੋ, ਆਜੋ, ਆਜੋ। हैं? जहाँ ही रहते हैं, ये हमारी क्रेन आई है ना। हाँ, रहते तो हम वहाँ है, वो गाँव है कि अपने ਉੱਥੇ ਪਿੰਡ ਦਾ ਨਾਂ ਕੀ?
गर्रा, गर्रा।
गर्रा, गर्रा रहते हैं। आ जाओ। ताऊ, इसको चला के देखना है। हैं? पेट्रोल नहीं है। अच्छा। क्या क्या सब्जी लगाया, हमको बता सकते हैं थोड़ा?
इसमें भिंडी है, आलू है,
ये हमारा, एक मिनट, एक मिनट, एक मिनट। ये हमारा वीडियो है ना जो, ये यूट्यूब पे आएगा, आप इसमें बता दो क्या क्या सब्जी लगा।
इसमें है भिंडी है, लौकी है, भुट्टे है।
अच्छा।
बरबट्टी है, गवार फल्ली है, आलू भी है, पोपट भी है।
आलू है। अच्छा।
गेहूँ है, लहसुन, धनिया सब उधर लगा हुआ है।
गेहूँ है। सब लगा हुआ है। ऑर्गेनिक खेती, इसको कोई स्प्रे नहीं करते हैं?
नहीं, इसमें कुछ नहीं।
हाँ, चलो बढ़िया, बढ़िया। आ जाओ।